ਇੱਕ ਚੀਜ਼ ਤਾਂ ਸਿੱਖ ਲਈ ਦੁਨੀਆਂਦਾਰੀ ਤੋਂ।
ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਧੀ ਹੋਟਲ 'ਚ ਖਾਣਾ ਖਾ ਰਹੀ ਹੁੰਦੀ ਆ ਤੇ ਪਿਓ ਅਚਾਨਕ ਆਪਣੀ ਧੀ ਦੇ ਪਿੱਛੇ ਆ ਕੇ ਖੜ ਜਾਂਦਾ। ਧੀ ਪਹਿਲਾਂ ਤਾਂ ਇੱਕਦਮ ਦੇਖ ਕੇ ਡਰ ਜਾਂਦੀ ਆ ਤੇ ਜਦੋਂ ਧਿਆਨ ਨਾਲ ਦੇਖਦੀ ਆ ਤੇ ਕਹਿੰਦੀ ਆ, ਪਾਪਾ ਜੀ ਤੁਸੀਂ ਤਾਂ। ਫਿਰ ਦੇਖੋ ਕਿਵੇਂ ਭੱਜ ਕੇ ਧੀ ਆਪਣੇ ਪਿਓ ਨੂੰ ਘੁੱਟ ਕੇ ਜੱਫੀ ਪਾ ਲੈਂਦੀ ਹੈ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ? ਘਰ ਛੱਡਣੇ ਸੌਖੇ ਨਹੀਂ, ਜਿਨ੍ਹਾਂ ਨੂੰ ਛੱਡਣ ਵੇਲੇ ਰੋਏ।